ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਬੀ ਵਾਲਾ ਰੋਡ ਦੇ ਉੱਤੇ ਹੋਇਆ ਐਕਸੀਡੈਂਟ। ਆਓ ਆਪਾਂ ਐਕਸੀਡੈਂਟ ਦਾ ਦਿਖਾ ਰਹੇ ਹਾਂ ਤੁਹਾਨੂੰ। ਆਟੋ ਜਿਹੜਾ ਹੈ ਕਿ ਕੀ ਉੱਪਰ ਡਿਵਾਈਡਰ ਦੇ ਉੱਤੇ ਚੜ੍ਹ ਚੁੱਕਿਆ ਹੈ। ਦੇਖੋ, ਡਿਵਾਈਡਰ ਦੇ ਉੱਤੇ ਚੜ੍ਹ ਚੁੱਕਿਆ, ਇੱਕ ਭਿਆਨਕ ਐਕਸੀਡੈਂਟ ਹੋਇਆ ਹੈ। ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ ਮੌਕੇ ਦੇ ਉੱਤੇ। ਆਓ ਤੁਹਾਨੂੰ ਇੱਥੇ ਦੇ ਆਟੋ ਨੰਬਰ ਤੁਹਾਨੂੰ ਦਿਖਾ ਰਹੇ ਹਾਂ, P B zero ਤਿੰਨ B M ਅਠਾਨਵੇਂ ਇਕਾਨਵੇਂ। ਆਹ ਇਹਦਾ ਸ਼ੀਸ਼ਾ ਪਿਆ, ਜਿਹੜਾ ਕਿ ਸ਼ੀਸ਼ਾ ਟੁੱਟ ਕੇ ਸਾਈਡ ਦੇ ਉੱਤੇ ਡਿੱਗ ਚੁੱਕਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਾਰਨ ਹੋਇਆ, ਕੀ ਨਹੀਂ ਹੈ।
ਓਏ ਉਹਦਾ ਪਤਾ ਲਓ ਯਾਰ, ਉਹ ਬੰਦੇ ਦਾ ਪਤਾ ਲਓ ਯਾਰ, ਕਿਹੜਾ ਮਾਰ ਗਿਆ। ਇੱਧਰ ਲਾ ਲਓ, ਉਹ ਪਾਸੇ ਲਾਓ। ਛੱਡ।
ਆਟੋ ਵਾਲੇ ਨੂੰ ਚੱਕ ਕੇ ਸਾਈਡ ਤੇ ਕੀਤਾ ਜਾ ਰਿਹਾ ਹੈ। ਆਹ ਕਾਰ ਦਾ ਐਕਸੀਡੈਂਟ ਹੋਇਆ ਹੈ। ਸਾਰੇ ਆਟੋ ਵਾਲੇ ਇੱਥੇ ਇਕੱਠੇ ਹੋਏ, ਆਟੋ ਵਾਲੇ ਦੀ ਸਪੋਰਟ ਦੇ ਵਿੱਚ ਸਾਰੇ। ਆਟੋ ਵਾਲੇ ਦਾ ਕੀ ਨਾਮ ਹੈ?
ਰਕੇਸ਼। ਰਕੇਸ਼ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਬਠਿੰਡੇ ਦਾ ਹੀ ਹੈ।
ਤੇ ਹੋਇਆ ਕੀ ਹੈ, ਕਿਵੇਂ ਹੋਇਆ ਐਕਸੀਡੈਂਟ?
ਪਿੱਛੋਂ ਕੋਈ ਕਾਰ ਆ ਕੇ ਵੱਜੀ ਆਈ ਹੈ।
ਆ ਗਲੀ ਚੋਂ।
ਅੱਛਾ।
ਉਧਰੋਂ ਗਲੀ ਚੋਂ ਕਾਰ ਨਿਕਲੇ, ਉਹਦੇ ਵਿੱਚ ਵੱਜੀ।
ਅੱਛਾ, ਤੇ ਉਹ ਨਾਲ ਹੀ ਲੈ ਗਿਆ ਉਹਨੂੰ?
ਹਾਂ, ਨਾਲ ਲੈ।
ਇਕੱਲੇ ਹੀ ਆ, ਕੋਈ ਨਾਲ ਨਹੀਂ ਆਇਆ ਉਹਦੇ ਨਾਲ ਕੋਈ? ਕਿੱਥੇ, ਕਿਹੜੇ ਹਸਪਤਾਲ ਚ?
ਸਿਵਲ, ਸਿਵਲ।
ਜਾਓ ਯਾਰ, ਜਾਓ ਮਾਰ।
ਤੇ ਸਵਾਰੀਆਂ ਕਿੰਨੀਆਂ ਸੀ ਇਹਦੇ ਵਿੱਚ?
ਸਵਾਰੀ ਨਹੀਂ,
ਸਵਾਰੀ ਲਾਤੀ ਕਾਲਜ ਦੀ।
ਅੱਛਾ ਜੀ।
ਉੱਥੋਂ ਯੂ ਟਰਨ ਕਰਕੇ ਆ ਰਿਹਾ ਸੀ, ਇਧਰੋਂ ਕਾਰ ਨਿਕਲੀ ਆ, ਕਾਰ ਵਿੱਚ ਵੱਜੀ ਆ ਪਿੱਛੋਂ ਬੈਕ ਸਾਈਡ।
ਅੱਛਾ, ਤੇ ਕਾਰ ਵਾਲੇ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਕਾਰ ਵਾਲੇ ਕੋਈ ਕਾਰ ਵਾਲਾ ਲੈ ਗਿਆ ਜੀ ਹਜੇ।
ਅੱਛਾ, ਕਾਰ ਵਾਲਾ
ਚੱਕ ਕੇ ਲੈ ਗਿਆ ਉਹਨੂੰ।
ਪਹੁੰਚਿਆ ਨਾ ਜੀ, ਪਹਿਲਾਂ ਤਾਂ ਸਾਨੂੰ ਫੋਨ ਆਇਆ ਉਧਰੋਂ।
ਸਾਨੂੰ
ਅੱਜ ਆਉਣ ਦੇ ਪਹਿਲੇ ਉਹ ਕਾਰ ਵਾਲਾ ਲੈ ਕੇ
ਸਾਰੇ ਆਟੋ ਵਾਲੇ।
ਅੱਛਾ ਅੱਛਾ, ਕਾਰ ਵਾਲਾ ਖੁਦ ਲੈ ਕੇ ਗਿਆ ਹੈ, ਉਹਨੂੰ ਨਾਲ।
ਲੈ ਕੇ ਗਿਆ।
ਇਹ ਵੀ ਆਪਾਂ ਉਹਦੀ ਵੀ ਇਹ ਸ਼ਾਬਾਸ਼ੇ ਮੰਨਦੇ ਆ, ਬਹਾਦਰੀ ਆ ਕਿ ਲੈ ਗਏ।
ਸਿਆਣੇ ਬੰਦਾ ਉਹ ਜਿਹੜਾ ਲੈ ਗਿਆ।
ਹਾਂ।
ਚੰਗੀ ਗੱਲ ਆ ਬਾਈ ਦੀ ਉਹਦੀ, ਜਿਹੜਾ ਲੈ ਗਿਆ।
ਉਹ ਯਾਰ ਗੱਲ ਸੁਣੋ, ਉਹਦੇ ਮਗਰ ਜਾਓ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ ਨਾਮ ਹੈ ਜੀ।
ਹਾਂਜੀ, ਕੀ ਹੋਇਆ ਕੀ ਅੱਜ?
ਉਹਨਾਂ ਚੀਜ਼ ਜੀ ਭਾਈ ਸਾਹਿਬ, ਮੈਂ ਉਧਰੋਂ ਆ ਰਿਹਾ ਸੀ ਸਿੱਧਾ ਆਪਣਾ।
ਕਿਹੜੇ ਪਾਸਿਓਂ?
ਆ ਬੱਤੀਆਂ ਤੋਂ ਆ ਰਿਹਾ ਸੀ, ਬੈਂਕ ਬੱਤੀਆਂ ਤੋਂ ਆ ਰਿਹਾ ਸੀ ਮੈਂ।
ਅੱਛਾ।
ਆਪਣੇ ਤੇ ਗੱਡੀ ਵਾਲਾ ਮੋ- ਮੋੜੀ ਜਾਂਦਾ ਸੀ, ਉਹ ਦੇਖਿਆ ਪਿੱਛੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਗੱਡੀ ਉਹਨੇ ਮੋੜਤੀ ਤੇ ਮੈਂ ਟੈਂਪੋ ਪਲਟੀ ਖਾ ਗਿਆ ਉੱਧਰਲੀ ਸਾਈਡ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਦੇਖ ਲਓ, ਤੁਹਾਡੇ ਸਾਹਮਣੇ ਹੀ ਸਾਰਾ ਦੇਖ ਲਓ ਜੀ, ਆਹ ਦੇਖੋ ਜੀ।
ਠੀਕ ਹੈ। ਆਹ ਹੱਥ ਤੇ ਸੱਟ ਜਿਹੜੀ ਹੈਗੀ ਹੈ?
ਆਹੀ ਵੱਜੀ ਹੈ ਜੀ।
ਤੇ ਹੋਰ ਕਿੱਥੇ ਕਿੱਥੇ ਵੱਜੀ ਹੈ?
ਬਸ ਹੱਥ ਤੇ ਮਾੜੀ ਮੋਟੀ ਹੈ, ਗੋਡੇ ਗੋਡੇ ਤੇ ਮਾੜੀ ਮੋਟੀ ਬਸ।
ਤੇ ਗੱਡੀ ਵਾਲਾ ਕਿੱਥੋਂ ਦਾ ਸੀਗਾ?
ਹਾਂਜੀ?
ਗੱਡੀ ਵਾਲਾ ਕਿੱਥੋਂ ਦਾ ਸੀ?
ਗੱਡੀ ਹੱਥ ਤਾਂ ਲੋਕਲ ਹੀ ਹੈ ਜੀ।
ਲੋਕਲ। ਤੇ ਤੁਹਾਨੂੰ ਕੀ ਹਸਪੀਟਲ ਉਹਨੇ ਪਹੁੰਚਾਇਆ ਕਿ ਤੁਸੀਂ ਖੁਦ ਗਏ ਸੀ?
ਉਹਨਾਂ ਨੇ ਪਹੁੰਚਾਇਆ ਜੀ ਮੈਨੂੰ ਜੀ।
ਤੇ ਉਹਨਾਂ ਨੇ ਇਲਾਜ ਕਰਵਾਇਆ ਹੈ?
ਹਾਂਜੀ।
ਤੇ ਗੱਡੀ ਦਾ ਠੀਕ ਕਰਾਉਣ ਨੂੰ ਕੀ ਕਹਿੰਦੇ ਆ?
ਗੱਡੀ ਤਾਂ ਠੀਕ ਚਲਾ ਦਾਂਗੇ ਗੱਡੀ ਜਾਂਦੇ ਅੱਜ ਦੇ ਦੋ, ਅਜੇ ਬੰਦਾ ਬੈਠੇ ਆਂਦੇ ਦਫ਼ਤਰ 'ਚ।
ਕਿਹੜੇ ਦਫ਼ਤਰ 'ਚ ਬੈਠੇ ਆ?
ਆ ਦਫ਼ਤਰ ਇੱਧਰ।
ਕਾ ਕਿਸ ਚੀਜ਼ ਦਾ ਦਫ਼ਤਰ ਹੈ?
ਅੱਜ ਜਿਹੜੇ ਬੱਸ ਵਾਲੀ ਵਾਲੇ ਆ ਬੱਸ।
ਅੱਛਾ, ਉਹਨਾਂ ਦੀ ਹੈ।
ਹਾਂ, ਉਹਨਾਂ ਦੇ ਬੈਠੇ ਸੱਤ ਸਵਾ।
ਅੱਛਾ, ਕਿ ਉਹਨਾਂ ਨਾਲ ਕੋਈ ਕੰਟੈਕਟ ਕੀਤਾ ਹੁਣ ਵੀ ਸਰਵਿਸ ਕਰਾਉਣ ਪਿੱਛੇ ਦੀ ਗੱਡੀ ਦੀ?
ਹਾਂਜੀ, ਕਹਿੰਦੇ ਠੀਕ ਚਲਾ ਨਹੀਂ ਜਾਂਦੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸੁਖਜੀਤ ਸਿੰਘ ਵਿਰਕ।
ਹਾਂਜੀ ਵੀਰ ਜੀ, ਕੀ ਹੋਇਆ ਮਾਮਲਾ, ਕੀ ਹੋਇਆ ਵੀ ਜਿਹੜਾ ਐਕਸੀਡੈਂਟ ਹੋਇਆ ਹੈ?
ਮੈਂ ਗੱਡੀ ਜੋ ਆਪਦੀ ਗਲੀ ਚੋਂ ਮੁੜਦਾ ਸੀ, ਸੜਕ ਤੇ ਚੜ੍ਹਦਾ ਸੀ, ਇਹ ਉਧਰ ਆਉਂਦਾ ਸੀ, ਵਿੱਚ ਵੱਜਿਆ ਵਾ।
ਜੀ, ਬਸ ਤੇ ਕਿੰਨਾ ਕੁ ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ?
ਉਹ ਤਾਂ ਦਿਖਾਉਣਾ ਪਊਗਾ ਅੱਜ।
ਅੱਛਾ ਜੀ।
ਹੂੰ ਉਹ ਤਾਂ ਗੱਡੀ ਲਵਾਰੀ ਵਗੈਰਾ ਤੇ ਸ਼ੀਸ਼ੇ ਵਗੈਰਾ ਟੁੱਟੇ।
ਤੇ ਹੁਣ ਕੀ ਅਗਲਾ ਕੀ ਮਾਮਲਾ, ਕੀ ਸੈਟਿੰਗ ਕੀਤੀ ਹੋਈ ਹੈ?
ਸੈਟਿੰਗ ਵਾਸਤੇ ਏਜੰਸੀ 'ਚ ਲੈ ਕੇ ਜਿਹੜੇ ਪੈਸੇ ਬੀਮੇ ਨੇ ਦੇ ਤੇ ਉਤਲੇ ਪੈਸੇ ਦੇਣੇ ਉਹਨਾਂ ਨੂੰ।
ਹੋਇਆ ਪਿਆ ਸੀ, ਮੈਂ ਤਾਂ ਇੱਥੇ ਹੁਣੇ ਆਇਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਐਕਸੀਡੈਂਟ ਹੋਇਆ ਹੈ?
ਇਹ ਐਕਸੀਡੈਂਟ ਕੋਈ ਦੱਸਦੇ ਕਿਸੇ ਨੇ ਕਾਰ ਮਾਰੀ ਵਿੱਚ, ਮੈਂ ਤਾਂ ਹੁਣੇ ਆਇਆ ਗਾ, ਮਗਰੋਂ ਆਇਆ।
ਕਾਰ ਮਾਰੀ ਕਹਿੰਦੇ ਪਿੱਛੋਂ।
ਤੇ ਉਹ ਜਿਹੜਾ ਚਾਲਕ ਸੀ ਥ੍ਰੀ ਵੀਲਰ ਦਾ, ਉਹਨੂੰ ਹਸਪੀਟਲ ਲੈ ਗਏ ਤੇ ਉਹ ਪਤਾ ਕਰਦੇ ਹੁਣ ਕੌਣ ਸੀ, ਕਿਹੜੇ ਕਿਹੜਾ ਕਾਰ ਸੀ।
ਹਾਂ, ਕਿਹੜਾ ਬੰਦਾ ਸੀ?
ਕੋਈ ਨੰਬਰ ਵਗੈਰਾ ਹੈਗਾ ਕਿਸੇ ਦਾ?
ਨਹੀਂ, ਉਹਦਾ ਨੰਬਰ ਆ ਗਲੀ ਦਾ ਕਹਿੰਦੇ ਆ, ਗਲੀ ਦਾ ਕਹਿੰਦੇ ਕਾਰ ਵਾਲੇ ਦਾ ਕਹਿੰਦਾ ਗਲੀ।
ਹਾਂ ਹਾਂ, ਜੇ ਕੋਈ ਨੰਬਰ ਵਗੈਰਾ ਹੈਗਾ ਤਾਂ ਮੈਨੂੰ ਦੇ ਦਿਓ, ਮੈਂ ਪਤਾ ਕਰ ਲੈਂਦਾ।
ਆ ਨੰਬਰ ਦੇ ਦੇ ਯਾਰ, ਨੰਬਰ ਦੇ ਦੇ ਯਾਰ। ਤੁਹਾਡਾ ਨੰਬਰ ਦੇ ਦਿਓ ਜੀ, ਅਸੀਂ ਸਿਵਲ ਹਸਪਤਾਲ ਜਾ ਕੇ ਹਾਂ, ਉੱਥੋਂ ਪਤਾ ਲੱਗੂ ਜੀ।
ਮੈਂ ਜਾ ਰਿਹਾ ਸਿਵਲ ਹਸਪੀਟਲ ਜਾ ਰਿਹਾ। ਦਿਓ ਯਾਰ, ਦਿਓ ਮੈਨੂੰ ਨੰਬਰ ਦਿਓ।
ਤੁਹਾਡਾ ਨੰਬਰ।